ਤਾਂ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਜਿੱਥੇ ਜਬਰੀ ਖੋਖਿਆਂ ਨੂੰ ਜਿਹੜਾ ਹਟਾਇਆ ਜਾ ਰਿਹਾ ਹੈ। ਦਰਅਸਲ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਣੀ 3 ਫੁੱਟ ਉੱਚੀ ਤਲਵਾਰ ਲੈ ਕੇ ਆਪਣੀ ਇਹ ਗੁੰਡਾਗਰਦੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜੀ ਦੁਕਾਨਾਂ ਦੇ ਬਾਹਰ ਲੱਗੇ ਖੋਖੇ ਆ, ਉਹਨਾਂ ਨੂੰ ਜਬਰੀ ਚੁਕਵਾਇਆ ਜਾ ਰਿਹਾ ਹੈ। ਫਿਲਹਾਲ ਜੇ ਇਹਨਾਂ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਧਾਰਮਿਕ ਸਥਾਨਾਂ ਉੱਤੇ ਇਹਨਾਂ ਵੱਲੋਂ ਤੰਬਾਕੂ ਵੇਚਣ ਵਰਗੇ ਜਿਹੜੇ ਖੋਖੇ ਹੈ, ਉਹ ਖੋਲੇ ਹੋਏ ਨੇ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਆਪਣਾ ਗੁੱਸਾ ਜ਼ਾਹਰ ਕੀਤਾ ਗਿਆ ਤੇ ਆਪਣੇ ਪੱਧਰ ਉੱਤੇ ਜਿਹੜਾ ਵਿਰੋਧ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਜਿੱਥੇ ਇਹਨਾਂ ਖੋਖਿਆਂ ਨੂੰ ਜਿਹੜਾ ਚੁਕਵਾਇਆ ਜਾ ਰਿਹਾ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਇਹ ਮੁਹਿੰਮ ਹੈ ਜਿਹੜੀ ਨਿਹੰਗ ਬਾਣੇ ਦੇ ਵਿੱਚ ਆਏ ਇਹਨਾਂ ਨਿਹੰਗਾਂ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਸ ਦੇ ਵਿੱਚ ਇਹਨਾਂ ਵੱਲੋਂ ਇਹ ਸੰਕਲਪ ਲਿੱਤਾ ਗਿਆ ਕਿ ਤੰਬਾਕੂ ਦੇ ਅੱਡੇ ਜਿਹੜੇ ਨੇ ਉਹ ਬੰਦ ਕਰਵਾਏ ਜਾਣਗੇ। ਤਾਂ ਹੁਣ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤੰਬਾਕੂ ਦੇ ਅੱਡੇ ਬੰਦ ਕਰਵਾਏ ਜਾ ਰਹੇ ਨੇ, ਜਿਸ ਤੋਂ ਬਾਅਦ ਹੁਣ ਬਠਿੰਡਾ ਦੇ ਵਿੱਚ ਵੀ ਨਿਹੰਗ ਸਿੰਘਾਂ ਦੇ ਵੱਲੋਂ ਤੰਬਾਕੂ ਪਦਾਰਥਾਂ ਨੂੰ ਬੰਦ ਕਰਵਾਉਣ ਦੀ ਮੁਹਿੰਮ ਸਾਹਮਣੇ ਆਈ ਹੈ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਬੁੱਢਾ ਦਲ ਦੇ ਨਾਲ ਸੰਬੰਧਿਤ ਨੇ ਤੇ ਉਹ ਗੁਰਦੁਆਰਾ ਸਾਹਿਬ ਦੇ ਬਾਹਰ ਅਤੇ ਹੋਰ ਧਾਰਮਿਕ ਥਾਵਾਂ ਦੇ ਬਾਹਰ, ਇੱਥੋਂ ਤੱਕ ਕਿ ਵਿੱਦਿਅਕ ਅਦਾਰਿਆਂ ਦੇ ਵਿੱਚ ਵੀ ਜੋ ਨੇੜੇ ਤੰਬਾਕੂ ਸ਼ਰੇਆਮ ਪਬਲਿਕ ਪਲੇਸ ਉੱਤੇ ਵੇਚੇ ਜਾ ਰਹੇ ਨੇ, ਜਦੋਂ ਕਿ ਪ੍ਰਸ਼ਾਸਨ ਦੇ ਵੱਲੋਂ ਖਾਸ ਹਦਾਇਤਾਂ ਨੇ ਕਿ ਅਜਿਹੀਆਂ ਥਾਵਾਂ ਤੇ 200 ਮੀਟਰ ਦੇ ਅੰਦਰ ਤੰਬਾਕੂ ਵੇਚਣਾ ਬੈਨ ਹੈ, ਪਰ ਸ਼ਰੇਆਮ ਵੇਚੇ ਜਾ ਰਹੇ ਤੰਬਾਕੂ ਪਦਾਰਥਾਂ ਨੂੰ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਇਸ ਲਈ ਉਹ ਐਸਐਸਪੀ ਨੂੰ ਇਸ ਸੰਬੰਧ ਵਿੱਚ ਮੰਗ ਪੱਤਰ ਵੀ ਦੇਣ ਪਹੁੰਚੇ ਨੇ। ਪਰ ਫਿਲਹਾਲ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਬਲਿਕ ਪਲੇਸ ਉੱਤੇ ਤੰਬਾਕੂ ਪਦਾਰਥਾਂ ਦਾ ਸੇਵਨ ਕਰਨ ਵਾਲਿਆਂ ਦਾ ਸੌਦਾ ਲੱਗੇਗਾ। ਇੱਕ ਖਾਸ ਤੌਰ ਤੇ ਚੇਤਾਵਨੀ ਵੀ ਉਹਨਾਂ ਨੂੰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਇਹ ਜਿਹੜੇ ਖੋਖੇ ਵਾਲੇ ਨੇ ਆਪਣਾ ਰੇਹੜੀ ਜਿਹੜੀ ਹੈ, ਆਪਣਾ ਖੋਖਾ ਚੱਕਦੇ ਹੋਏ ਉੱਥੇ ਤੋਂ ਨਜ਼ਰ ਆ ਰਹੇ ਨੇ। ਤਾਂ ਜਿਸ ਨੂੰ ਲੈ ਕੇ ਇਹਨਾਂ ਵੱਲੋਂ ਹੁਣ ਐਸਐਸਪੀ ਦਾ ਰੁਖ ਕੀਤਾ ਗਿਆ, ਮੰਗ ਪੱਤਰ ਦਿੱਤਾ ਗਿਆ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਜਿਹੀਆਂ ਜਗ੍ਹਾਵਾਂ ਉੱਤੇ, ਖਾਸ ਤੌਰ ਉੱਤੇ ਜੋ ਧਾਰਮਿਕ ਸਥਾਨਾਂ ਦੇ ਬਾਹਰ ਖੋਲੇ ਗਏ ਅਜਿਹੇ ਖੋਖੇ ਨੇ, ਉਹਨਾਂ ਉੱਤੇ ਪੱਕੀ ਤਰੀਕੇ ਦੇ ਨਾਲ ਨਕੇਲ ਕਸੀ ਜਾਵੇ। ਪਰ ਉੱਥੇ ਜੇ ਦੇਖਿਆ ਜਾਵੇ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਆਪਣੀ ਤਲਵਾਰ ਲੈ ਕੇ ਕਿਸ ਤਰ੍ਹਾਂ ਇਹਨਾਂ ਦੁਕਾਨਦਾਰਾਂ ਉੱਤੇ ਆਪਣੀ ਗੁੰਡਾਗਰਦੀ ਕਰਦੇ ਹੋਏ ਵੇਖੇ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਜਿਹੜਾ ਕਿ ਇਤਰਾਜ਼ ਵੀ ਜਤਾਇਆ ਜਾ ਰਿਹਾ। ਫਿਲਹਾਲ ਇਸ ਬਾਬਤ, ਇਸ ਮੁਹਿੰਮ ਨੂੰ ਲੈ ਕੇ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਬੁੱਢਾ ਦਲ ਨਿਹੰਗ ਸਿੰਘ, ਨਿਹੰਗ ਸਿੰਘ, ਉਹ ਸੁਣ ਲੈਂਦੇ ਹਾਂ।
ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੇ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ 'ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਅਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡਿਆਂ ਘਰਾਣਿਆਂ ਦੇ ਹੈਗੀਆਂ ਨੇ, ਵੱਡਿਆਂ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉੱਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ 'ਤੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉੱਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਆ, ਸਕੂਲ ਕਾਲਜ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤਾਂ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।